ਅਮਰੀਕਾ ਤੋਂ ਡਿਪੋਰਟ ਕੀਤੇ ਗਏ 104 ਭਾਰਤੀ ਪੰਜਾਬ ਦੇ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਹੋਏ। ਇਹਨਾਂ ਵਿੱਚੋਂ 30 ਪੰਜਾਬੀ ਵੀ ਸ਼ਾਮਲ ਨੇ। ਅਮਰੀਕਾ ਵਿੱਚੋਂ ਡਿਪੋਰਟ ਕਰਨ ਦੇ ਕਦਮ ਨਾਲ ਜਿੱਥੇ ਨੌਜਵਾਨਾਂ ਦੇ ਸੁਪਨੇ ਚੂਰ-ਚੂਰ ਹੋ ਗਏ ਨੇ, ਉੱਥੇ ਹੀ ਪੁੱਤ ਨੂੰ ਵਿਦੇਸ਼ ਭੇਜਣ ਲਈ ਪਰਿਵਾਰ ਵੀ ਕਰਜ਼ੇ ਹੇਠ ਦੱਬ ਗਿਆ। ਇਸ ਵਿਚਾਲੇ ਕੈਬਨਿਟ ਮੰਤਰੀ Kuldeep Singh Dhaliwal ਇਹਨਾਂ ਨੌਜਵਾਨਾਂ ਨੂੰ ਮਿਲੇ ਤੇ ਨੌਜਵਾਨਾਂ ਨੂੰ ਹੌਸਲਾ ਦਿੰਦਿਆਂ ਕਿਹਾ ਕਿ ਦਿਲ ਨਹੀਂ ਛੱਡਣਾ ਤੇ ਨੈਗੇਟਿਵ ਨਹੀਂ ਸੋਚਣਾ, ਹਮੇਸ਼ਾ ਪੋਜ਼ਿਟਿਵ ਰਹਿਣਾ। ਜ਼ਿੰਦਗੀ 'ਚ ਬੜਾ ਬੜਾ ਨੁਕਸਾਨ ਹੋ ਜਾਂਦਾ ਹੈ, ਇਹ ਨਾ ਸੋਚੋ ਕਿ ਤੁਹਾਡਾ ਤਜਰਬਾ ਹੋ ਗਿਆ। ਨੌਜਵਾਨ ਤੋਂ ਮੁਲਾਕਾਤ ਤੋਂ ਬਾਅਦ ਕੈਬਨਿਟ ਮੰਤਰੀ ਨੇ ਮੀਡੀਆ ਨਾਲ ਵੀ ਗੱਲਬਾਤ ਕੀਤੀ।
ਮਤਲਬ ਤੁਹਾਡੀ ਹਰ ਪੱਖੋਂ ਮਦਦ ਕਰਾਂਗੇ, ਠੀਕ ਹੈ ਕਿ ਨਹੀਂ?
ਸਰ ਜੀ।
ਪਰ ਇਹ ਹੈ ਕਿ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਕਹੋ ਕਿ ਜਦ ਤੱਕ ਗੈਰ ਕਾਨੂੰਨੀ ਢੰਗ ਨਾਲ ਇਹ ਗਲਤ ਰਸਤਾ ਦੇਖੋ, 45 45 ਲੱਖ ਰੁਪਈਆ ਲਾ ਕੇ ਯਾਰ ਕਿੰਨਾ ਘਰ ਦਾ ਨੁਕਸਾਨ ਹੋਇਆ, ਕਰਜ਼ਾ ਚੁੱਕਿਆ, ਕਈ ਕੁਝ ਤੁਸੀਂ ਕੀਤਾ, ਠੀਕ ਹੈ ਕਿ ਨਹੀਂ ਗੱਲ?
ਜੀ ਸਰ।
ਇੱਥੇ ਪੰਜਾਬ ਸਰਕਾਰ ਨੇ ਬਹੁਤ ਸਾਰੀਆਂ ਸਕੀਮਾਂ ਬਣਾਈਆਂ, ਪਰ ਆਪਾਂ ਕਾਹਲੇ ਪੈ ਜਾਂਦੇ ਆ ਥੋੜੇ ਵੀ ਜਲਦੀ ਬਾਹਰਲੇ ਦੇਸ਼ਾਂ 'ਚ ਪਤਾ ਨਹੀਂ ਅਜੇ ਤੁਸੀਂ ਤਾਂ ਗਏ ਨਹੀਂ ਉੱਥੇ ਬਾਹਰ। ਮੈਂ ਵੀ ਅਮਰੀਕਾ ਰਿਹਾ, ਦਿਹਾੜੀ ਲਾਉਂਦਾ ਰਿਹਾ ਮੈਂ ਵੀ ਪੈਟਰੋਲ ਪੰਪ ਤੇ। ਤੇ ਉੱਥੇ ਮਿਹਨਤ ਤੇ ਤੁਹਾਨੂੰ ਪਤਾ ਉੱਥੇ ਬਹੁਤ ਕਰਨੀ ਪੈਂਦੀ ਹੈ, ਬੜੀ ਸਖਤ ਮਿਹਨਤ ਹੈ। ਪਰ ਆਪਣੇ ਦਿਮਾਗ 'ਚ ਇੱਕ ਗੱਲ ਬਹਿ ਗਈ ਕਿ ਸ਼ਾਇਦ ਬਹੁਤ ਜਲਦੀ ਪੈਸੇ ਬਣ ਜਾਂਦੇ ਉੱਥੇ, ਇੱਦਾਂ ਦੀ ਕੋਈ ਗੱਲ ਨਹੀਂ। ਪਰ ਤੁਸੀਂ ਬੜੇ ਕਰਮਾਂ ਵਾਲੇ ਹੋ, ਤੁਸੀਂ ਫੇਰ ਵੀ ਡਿਪੋਰਟ ਹੋ ਕੇ ਵਾਪਸ ਘਰ ਚੱਲੇ ਹੋ।
ਨਾਲ ਹੀ ਉਹਨਾਂ ਨੇ ਇਸ ਮੁੱਦੇ ਤੇ ਗੱਲਬਾਤ ਰਾਹੀਂ ਹੱਲ ਕੱਢਣ ਦਾ ਵੀ ਭਰੋਸਾ ਦਿੱਤਾ ਹੈ, ਜਦਕਿ ਨੌਜਵਾਨਾਂ ਨੇ ਵੀ ਡਿਪੋਰਟ ਹੋਣ ਤੋਂ ਬਾਅਦ ਆਪਣੇ ਤਜਰਬੇ ਸਾਂਝੇ ਕੀਤੇ ਨੇ। Bureau report, GKR TV. America ਤੋਂ ਡਿਪੋਰਟ ਕੀਤੇ ਗਏ 104 ਭਾਰਤੀ ਪੰਜਾਬ ਦੇ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਹੋਏ। ਇਹਨਾਂ ਵਿੱਚੋਂ 30 ਪੰਜਾਬੀ ਵੀ ਸ਼ਾਮਲ ਨੇ। ਅਮਰੀਕਾ ਵਿੱਚੋਂ ਡਿਪੋਰਟ ਕਰਨ ਦੇ ਕਦਮ ਨਾਲ ਜਿੱਥੇ ਨੌਜਵਾਨਾਂ ਦੇ ਸੁਪਨੇ ਚੂਰ-ਚੂਰ ਹੋ ਗਏ ਨੇ, ਉੱਥੇ ਹੀ ਪੁੱਤ ਨੂੰ ਵਿਦੇਸ਼ ਭੇਜਣ ਲਈ ਪਰਿਵਾਰ ਵੀ ਕਰਜ਼ੇ ਹੇਠ ਦੱਬ ਗਿਆ। ਇਸ ਵਿਚਾਲੇ ਕੈਬਨਿਟ ਮੰਤਰੀ Kuldeep Singh Dhaliwal ਇਹਨਾਂ ਨੌਜਵਾਨਾਂ ਨੂੰ ਮਿਲੇ ਤੇ ਨੌਜਵਾਨਾਂ ਨੂੰ ਹੌਸਲਾ ਦਿੰਦਿਆਂ ਕਿਹਾ ਕਿ ਦਿਲ ਨਹੀਂ ਛੱਡਣਾ ਤੇ ਨੈਗੇਟਿਵ ਨਹੀਂ ਸੋਚਣਾ, ਹਮੇਸ਼ਾ ਪੋਜ਼ਿਟਿਵ ਰਹਿਣਾ। ਜ਼ਿੰਦਗੀ 'ਚ ਬੜਾ ਬੜਾ ਨੁਕਸਾਨ ਹੋ ਜਾਂਦਾ ਹੈ, ਇਹ ਨਾ ਸੋਚੋ ਕਿ ਤੁਹਾਡਾ ਤਜਰਬਾ ਹੋ ਗਿਆ। ਨੌਜਵਾਨ ਤੋਂ ਮੁਲਾਕਾਤ ਤੋਂ ਬਾਅਦ ਕੈਬਨਿਟ ਮੰਤਰੀ ਨੇ ਮੀਡੀਆ ਨਾਲ ਵੀ ਗੱਲਬਾਤ ਕੀਤੀ।
ਮਤਲਬ ਤੁਹਾਡੀ ਹਰ ਪੱਖੋਂ ਮਦਦ ਕਰਾਂਗੇ, ਠੀਕ ਹੈ ਕਿ ਨਹੀਂ?
ਸਰ ਜੀ।
ਪਰ ਇਹ ਹੈ ਕਿ ਤੁਸੀਂ ਆਪਣੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਕਹੋ ਕਿ ਜਦ ਤੱਕ ਗੈਰ ਕਾਨੂੰਨੀ ਢੰਗ ਨਾਲ ਇਹ ਗਲਤ ਰਸਤਾ ਦੇਖੋ, 45 45 ਲੱਖ ਰੁਪਈਆ ਲਾ ਕੇ ਯਾਰ ਕਿੰਨਾ ਘਰ ਦਾ ਨੁਕਸਾਨ ਹੋਇਆ, ਕਰਜ਼ਾ ਚੁੱਕਿਆ, ਕਈ ਕੁਝ ਤੁਸੀਂ ਕੀਤਾ, ਠੀਕ ਹੈ ਕਿ ਨਹੀਂ ਗੱਲ?
ਜੀ ਸਰ।
ਇੱਥੇ ਪੰਜਾਬ ਸਰਕਾਰ ਨੇ ਬਹੁਤ ਸਾਰੀਆਂ ਸਕੀਮਾਂ ਬਣਾਈਆਂ, ਪਰ ਆਪਾਂ ਕਾਹਲੇ ਪੈ ਜਾਂਦੇ ਆ ਥੋੜੇ ਵੀ ਜਲਦੀ ਬਾਹਰਲੇ ਦੇਸ਼ਾਂ 'ਚ ਪਤਾ ਨਹੀਂ ਅਜੇ ਤੁਸੀਂ ਤਾਂ ਗਏ ਨਹੀਂ ਉੱਥੇ ਬਾਹਰ। ਮੈਂ ਵੀ ਅਮਰੀਕਾ ਰਿਹਾ, ਦਿਹਾੜੀ ਲਾਉਂਦਾ ਰਿਹਾ ਮੈਂ ਵੀ ਪੈਟਰੋਲ ਪੰਪ ਤੇ। ਤੇ ਉੱਥੇ ਮਿਹਨਤ ਤੇ ਤੁਹਾਨੂੰ ਪਤਾ ਉੱਥੇ ਬਹੁਤ ਕਰਨੀ ਪੈਂਦੀ ਹੈ, ਬੜੀ ਸਖਤ ਮਿਹਨਤ ਹੈ। ਪਰ ਆਪਣੇ ਦਿਮਾਗ 'ਚ ਇੱਕ ਗੱਲ ਬਹਿ ਗਈ ਕਿ ਸ਼ਾਇਦ ਬਹੁਤ ਜਲਦੀ ਪੈਸੇ ਬਣ ਜਾਂਦੇ ਉੱਥੇ, ਇੱਦਾਂ ਦੀ ਕੋਈ ਗੱਲ ਨਹੀਂ। ਪਰ ਤੁਸੀਂ ਬੜੇ ਕਰਮਾਂ ਵਾਲੇ ਹੋ, ਤੁਸੀਂ ਫੇਰ ਵੀ ਡਿਪੋਰਟ ਹੋ ਕੇ ਵਾਪਸ ਘਰ ਚੱਲੇ ਹੋ।
ਨਾਲ ਹੀ ਉਹਨਾਂ ਨੇ ਇਸ ਮੁੱਦੇ ਤੇ ਗੱਲਬਾਤ ਰਾਹੀਂ ਹੱਲ ਕੱਢਣ ਦਾ ਵੀ ਭਰੋਸਾ ਦਿੱਤਾ ਹੈ, ਜਦਕਿ ਨੌਜਵਾਨਾਂ ਨੇ ਵੀ ਡਿਪੋਰਟ ਹੋਣ ਤੋਂ ਬਾਅਦ ਆਪਣੇ ਤਜਰਬੇ ਸਾਂਝੇ ਕੀਤੇ ਨੇ। Bureau report, GKR TV.